ਰਾਜਸਥਾਨ ਦਾ ਫੀਲ ਨਾਲ ਚਾਹ ਬਣਾਉਂਦੇ ਹੋਏ ਸੜਕਾਂ ਤੇ। ਯਾਰ ਰਸਤੇ 'ਚ ਆ ਗਏ, ਰਸਤੇ 'ਚ ਅੱਗੇ ਤਾਂ ਹੜ੍ਹ ਆਏ ਹੋਏ ਨੇ ਰਾਜਸਥਾਨ ਦੇ ਵਿੱਚ, ਰਸਤਾ ਬੰਦ, ਹੁਣ ਕਿੱਧਰੋਂ ਲੰਘੀਏ ਤੁਹਾਡੇ ਦੀ। ਤੇ ਲੁੱਟਾਂ ਖੋਹਾਂ ਹੁੰਦੀਆਂ ਨੇ ਜਿੱਥੇ ਜਿੱਥੇ ਬੜੇ ਕਤਲ ਹੋਏ ਨੇ, ਜਿੱਥੇ ਸ਼ਰਾਬ ਮਿਲੇ ਨੇ ਬੜੇ, ਜਿੱਥੇ ਮਤਲਬ ਉਜੜੇ ਨੇ ਲੋਕ। ਆਹ ਵੇਖੋ ਉੱਪਰੋਂ ਕਹਿੰਦੇ ਤਿਰਾਸੀ ਪਤਾ ਨਹੀਂ ਕਿੰਨੇ ਪਿੰਡ ਸੀ ਰਾਤੋਂ ਰਾਤ ਖਾਲੀ ਕਰਨੇ ਪਏ, ਉਹਨਾਂ ਚੋਂ ਕੁਲਧਾਰਾ ਇੱਕ ਪਿੰਡ ਸੀ, ਸਾਰਾ ਬੰਜਰ ਹੋ ਗਿਆ, ਘਰ ਹੀ ਬਣੇ ਹੋਏ ਨੇ ਆਦੇ ਟੁੱਟ ਕੇ ਦੇਖੋ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਕੱਲ ਤੁਹਾਨੂੰ ਪਤਾ ਸੀ ਆਏ ਸੀ ਜੀ ਜੋਧਪੁਰ, ਇੱਥੇ ਤੁਹਾਨੂੰ ਮਹਿਰਾਨਗੜ੍ਹ ਫੋਰਟ ਤੇ ਇੱਕ ਬਹੁਤ ਵਧੀਆ ਗਾਰਡਨ ਦਿਖਾਇਆ। ਤੇ ਇਹ ਜਿਹੜਾ ਫੋਰਟ ਹੈ ਜੀ ਬੜਾ ਨਜ਼ਾਰੇਦਾਰ, ਤੇ ਜੋਧਪੁਰ ਸ਼ਹਿਰ ਵੀ ਬਹੁਤ ਵਧੀਆ ਜਿਹੜਾ ਜੋਧਾ ਜੀ ਨੇ ਵਸਾਇਆ ਸੀ, ਇੱਥੇ ਨਾਮ ਜੋਧਪੁਰ ਉਦੋਂ ਤੋਂ ਪਿਆ। ਬਹੁਤ ਕਮਾਲ ਦੀ ਹਿਸਟਰੀ ਹੈ ਇਸ ਸ਼ਹਿਰ ਦੀ, ਬਹੁਤ ਖੂਨ ਖਰਾਬਾ, ਬਹੁਤ ਤਲਵਾਰਾਂ, ਮਤਲਬ ਲਾਸ਼ਾਂ, ਬਹੁਤ ਯੁੱਧ ਹੋਏ ਨੇ, ਜੰਗ ਹੋਈ ਹੈ ਇੱਥੇ। ਸੋ ਇਹ ਉਸ ਟਾਈਮ ਦਾ ਸ਼ਹਿਰ ਹੈ ਤੇ ਅੱਜ ਇੱਥੋਂ ਦੀ ਹਿਸਟਰੀ, ਇੱਥੋਂ ਦਾ ਇਤਿਹਾਸ ਗਵਾਹੀ ਦਿੰਦਾ ਆਪਣੇ ਆਪ ਦੀ। ਤੇ ਇਹ ਬਹੁਤ ਸੋਹਣਾ ਸ਼ਹਿਰ ਹੈ। ਤੇ ਅਸੀਂ ਰੁਕੇ ਸੀ ਜੀ ਇੱਕ ਆਹ ਪਤਾ ਨਹੀਂ ਆਨੰਦ ਹੋਟਲ ਦੇ ਵਿੱਚ, ਗੱਡੀ ਦੀ ਪਾਰਕਿੰਗ ਦੇਖੋ। ਸਾਨੂੰ ਬੇਸਿਕਲੀ ਹੋਟਲ ਉਹ ਲੱਭ ਚਾਹੀਦਾ ਹੁੰਦਾ ਜਿੱਥੇ ਸਾਡੀ ਗੱਡੀ ਦੀ ਸੇਫਟੀ ਦੇ ਨਾਲ ਪਾਰਕਿੰਗ ਹੋ ਜਾਏ, ਕਿਉਂਕਿ ਕਈ ਹੋਟਲਾਂ ਦੀ ਪਾਰਕਿੰਗ ਹੁੰਦੀ ਹੈ ਉਹ ਬਾਹਰ ਲਵਾਉਂਦੇ ਨੇ ਗੱਡੀ ਤੇ ਉਹ ਫਿਰ ਇਹ ਕਹਿ ਦਿੰਦੇ ਨੇ parking at your own risk, so ਸਾਨੂੰ ਫਿਰ ਉਹ ਦਿੱਕਤ ਆਉਂਦੀ। ਇਹ ਸਾਨੂੰ ਪਾਰਕਿੰਗ ਵਾਲਾ ਹੋਟਲ ਮਿਲਿਆ ਤਾਂ ਸੀ, ਲੇਕਿਨ ਹੋਟਲ ਕਿਸੇ ਕੰਮ ਦਾ ਨਹੀਂ, ਬੇਕਾਰ। ਰੀਜ਼ਨ ਵਾਸ਼ਰੂਮ ਬਹੁਤ ਗੰਦਾ ਸੀ। ਅਸੀਂ ਰਾਤ ਨੂੰ ਪਹੁੰਚੇ ਸੀ, ਹੁਣ ਸਾਡੇ ਕੋਲ ਕੋਈ ਆਪਸ਼ਨ ਨਹੀਂ ਸੀ ਉਸ ਟਾਈਮ ਤੇ ਬੇਕਾਰ। ਨਾਲ ਹੀ ਸਭ ਤੋਂ ਵੱਡੀ ਜਿਹੜੀ ਮਾੜੀ ਗੱਲ ਇਹ ਹੈ ਕਿ ਇਹਦੇ ਬੈਕ ਸਾਈਡ ਤੇ ਹੀ ਇੱਕ ਰੇਲਵੇ ਸਟੇਸ਼ਨ ਹੈ, ਬਿਲਕੁਲ ਬੈਕ ਸਾਈਡ ਤੇ ਕੰਧ ਪੈਂਦੀ ਹੈ, ਤੇ ਰੇਲਾਂ ਟ੍ਰੇਨਾਂ ਨੇ ਸਾਰੀ ਰਾਤ ਦੁਖੀ ਕੀਤਾ। ਇਹ ਤਾਂ ਇਹ ਗੱਲ ਹੋ ਗਈ ਪੈਸੇ ਦੇ ਕੇ ਖੁਦ ਨੂੰ ਟੌਰਚਰ ਕਰਵਾਇਆ ਸੀ। ਤੇ ਇੱਧਰ ਆਉਂਦੇ ਨੇ ਜੀ ਮੇਰੀਆਂ ਦੋਨੋਂ ਧੀਆਂ ਤੇ ਨਾਲ ਮੇਰੀ ਵਾਈਫ ਆ, ਮੇਰੀ ਭਾਣਜੀ ਮਹਿਕ ਤੇ ਉਹ ਮੇਰੀ ਕੁੜੀ। ਬਾਏ। ਰੱਖੋ ਰੱਖੋ ਸਮਾਨ ਰੱਖੋ।
ਬੰਦ ਕਰ ਦੋ ਰਿਕਸ਼ਾ।
ਦੇਖੋ ਜੀ ਖਾਲੀ ਸੜਕਾਂ ਨੇ ਜੋਧਪੁਰ ਤੋਂ ਅੱਗੇ ਜਾਂਦੇ ਹੋਏ। ਜੋਧਪੁਰ ਦਾ ਸਾਡਾ ਸਫ਼ਰ ਬਹੁਤ ਜ਼ਿਆਦਾ ਜ਼ਿਆਦਾ ਵਧੀਆ ਰਿਹਾ, ਇੰਨਾ ਨਜ਼ਾਰਾ ਆਇਆ ਨਾ ਜੋਧਪੁਰ ਦੇ ਵਿੱਚ। ਤੇ ਹੁਣ ਅਸੀਂ ਚੱਲੇ ਹਾਂ ਜੀ ਜੋਧਪੁਰ ਤੋਂ ਜੈਸਲਮੇਰ, ਜਿੱਥੇ ਪੂਰਾ ਰੇਗਿਸਤਾਨ ਹੈਗਾ, ਟੁੱਟੇ ਫੁੱਟੇ ਘਰ ਨੇ ਕਈ, ਮਤਲਬ ਐਸੀ ਐਸੀਆਂ ਥਾਵਾਂ ਜਿਹੜਿਆਂ ਨੂੰ ਫਿਲਮਾਂ 'ਚ ਹੀ ਸਿਰਫ ਦੇਖਿਆ ਹੈ ਤੇ ਰੀਅਲ ਲਾਈਫ ਦੇ ਵਿੱਚ ਅਸੀਂ ਕਦੇ ਨਹੀਂ ਦੇਖਿਆ। ਦੇਖੋ ਫੋਰਨ ਘੁੰਮਣ ਤਾਂ ਜਾਂਦੇ ਰਹੇ ਅਸੀਂ ਵਾਧੂ ਵਾਰ, ਲੇਕਿਨ ਆਪਣੇ ਇੰਡੀਆ ਦੇ ਵਿੱਚ ਜਿਹੜੀ ਥੋੜੀ ਹੀ ਦੂਰੀ ਦੇ ਉੱਪਰ ਤਿੰਨ ਚਾਰ ਘੰਟੇ ਦੀ ਵਾਟ ਦੇ ਉੱਪਰ ਟੋਟਲੀ ਦੁਨੀਆ ਬਦਲ ਜਾਂਦੀ ਏ, ਉਹ ਇੱਕ ਰੰਗ ਆਪਾਂ ਦੇਖਿਆ ਨਹੀਂ ਸੀ। ਸੋ ਇਸ ਵਾਰ ਆਪਾਂ ਰਾਜਸਥਾਨ ਦਾ ਟ੍ਰਿਪ ਸੋਚਿਆ ਸੀ ਕੱਢਣ ਦਾ, ਸੋ ਉਹ ਪੂਰਾ ਬਖੂਬੀ ਅਸੀਂ ਨਿਭਾ ਰਹੇ ਹਾਂ ਵਧੀਆ ਤਰੀਕੇ ਦੇ ਨਾਲ। ਕਿੱਦਾਂ ਦਾ ਰਿਹਾ ਤੁਹਾਡਾ ਜੋਧਪੁਰ ਦਾ?
ਬਹੁਤ ਜ਼ਿਆਦਾ ਵਧੀਆ।
ਘੈਂਟ ਸੀ, ਮਜ਼ਾ ਆਇਆ?
ਬਹੁਤ ਜ਼ਿਆਦਾ। ਹਾਂਜੀ।
ਜੋਧਪੁਰ ਵਿੱਚ ਸਭ ਤੋਂ ਜ਼ਿਆਦਾ ਵਧੀਆ ਕੀ ਲੱਗਿਆ?
ਫੋਰਟ ਵੀ ਤੇ ਜਿੱਥੇ ਆਪਾਂ ਪਾਰਕ ਗਏ ਸੀ ਉਹ ਵੀ ਬਹੁਤ ਵਧੀਆ ਸੀ।
ਮੰਡੇਰ,
ਹਾਂਜੀ।
ਮੰਡੋਲ ਮੰਡੋਰ
ਮੰਡੋਰ ਨਹੀਂ, ਹਾਂ ਮੰਡੋਰ, ਮੰਡੋਰ ਗਾਰਡਨ,
ਮੰਡੋਰ ਗਾਰਡਨ।
ਮੰਡੋਲ।
ਉਹ ਉਹ ਵੀ ਬਹੁਤ ਵਧੀਆ ਸੀ ਲਾਈਟਸ ਵਾਲਾ ਸ਼ੋਅ, ਪਰ ਅਸੀਂ ਦਿਖਾਇਆ ਨਹੀਂ ਕਿਉਂਕਿ ਫੀਲ ਲੈ ਰਹੇ ਸੀ ਜ਼ਿਆਦਾ।
ਲਾਈਟਨਿੰਗ ਸ਼ੋ। ਹਮ।
ਹਾਂ ਸਹੀ, ਥੋੜੀ ਜਿਹੀ ਵੀਡੀਓ ਸ਼ੂਟ ਕੀਤੀ ਉੱਤੇ ਵੈਸੇ ਮੈਂ।
ਹਾਂ, ਉਹ ਦਿਖਾਵਾਂਗੇ ਵੀ ਕਿਵੇਂ ਲਾਈਟ ਸ਼ੋ ਸੀ।
ਹੂੰ।
ਕਿੱਦਾਂ ਰਿਹਾ ਕਿਰਨ ਜੋਧਪੁਰ ਦਾ?
ਬਹੁਤ ਵਧੀਆ ਸੀ ਜੋਧਪੁਰ ਦਾ ਵੀ ਐਕਸਪੀਰੀਅੰਸ।
ਹੈਨਾ, ਜੇ ਜੋਧਪੁਰ ਨਾ ਆਂਦੇ ਮਿਸ।
ਮਿਸ ਕਰ ਦੇਣਾ ਸੀ, ਕਿਉਂਕਿ ਜਿਹੜਾ ਜੋਧਪੁਰ ਦਾ ਫੋਰਟ ਆ ਨਾ, ਬੜਾ ਵਧੀਆ ਵਾ, ਕਿਉਂਕਿ ਇਹਦੇ ਅੰਦਰ ਜਿਹੜੀ ਚੀਜ਼ਾਂ ਸੰਭਾਲ ਕੇ ਰੱਖੀਆਂ ਹੋਈਆਂ ਨੇ, ਉਹ ਬਹੁਤ ਵਧੀਆ ਨੇ, ਪੁਰਾਣੀਆਂ, ਪੁਰਾਣੇ ਸਮੇਂ ਦੀਆਂ।
ਹੂੰ
ਉਹ ਲਹਿੰਗਾ ਵੇਖਿਆ ਸੀ?
ਆਹੋ,
ਬਹੁਤ ਜ਼ਿਆਦਾ ਵਧੀਆ ਸੀ ਉਹ।
ਬਹੁਤ ਸੋਹਣਾ ਸੀ ਉਹ।
ਮੈਂ ਮੈਂ ਇਹ ਵੀ ਕਿਹਾ, ਮੈਂ ਕਿਹਾ ਜਿੰਨੀਆਂ ਵੀ ਬੁਟੀਕ ਵਾਲੀਆਂ ਦੇਖ ਰਹੀਆਂ, ਉਹ ਰਾਣੀਆਂ ਦੇ ਲਹਿੰਗੇ ਨੇ, ਇਹੋ ਜਿਹੇ ਡਿਜ਼ਾਈਨ ਤਿਆਰ ਕਰੋ, ਬਹੁਤ ਵਿਕਣਗੇ। ਠੀਕ ਹੈ ਨਾ?
ਹੂੰ।
ਚਲੋ, ਬਹੁਤ ਵਧੀਆ ਰਿਹਾ ਸਿਸਟਮ ਜੋਧਪੁਰ ਦਾ, ਬਹੁਤ ਪਿਆਰਾ ਰਿਹਾ। ਫੋਰਨਰ ਫੂਰਨਰ ਇੰਡੀਅਨ ਸਭ ਹਰ ਤਰ੍ਹਾਂ ਦੇ ਆਏ ਹੋਏ ਸੀ। ਜੋਧਪੁਰ ਦੀ ਖਾਸੀਅਤ ਇਹ ਲੱਗੀ, ਖੁੱਲਾ ਡੁੱਲਾ ਸ਼ਹਿਰ ਏ, ਭੀੜ ਘੱਟ ਏ, ਮਤਲਬ ਹੈ ਨਹੀਂ, ਹੈ ਨਾ,
ਹੂੰ, ਭੀੜ ਨਹੀਂ ਹੈਗੀ ਇੱਥੇ। ਭੀੜ ਹੈ ਨਹੀਂ ਸੀ ਔਰ ਸਫਾਈ ਸੀ।
ਸਫਾਈ ਅੱਛੀ ਸੀ।
ਹੂੰ, ਜੋਧਪੁਰ ਵਧੀਆ ਸੀ।
ਹੂੰ ਐਜ਼ ਕੰਪੇਅਰ ਟੂ ਜੈਪੁਰ, ਜੈਪੁਰ ਵਿੱਚ ਇੱਕ ਰਸ਼ ਕਰਾਊਡ ਬਹੁਤ ਬਹੁਤ ਹੱਦੋਂ ਵੱਧ ਹੈ, ਤੇ ਇੱਥੇ ਤਾਂ ਮਤਲਬ ਖੁੱਲਾ ਡੁੱਲਾ ਸੀ, ਮਤਲਬ ਸ਼ਾਨਦਾਰ ਇਲਾਕਾ ਸੀ, ਅੱਛੀ ਸੀ।
ਹਾਂ। ਹੂੰ।
ਮੈਨੂੰ ਲੱਗਦਾ ਇੱਧਰ ਐਕਸਪਲੋਰ ਘੱਟ ਹੁੰਦਾ ਹੈ, ਕਿਉਂਕਿ ਇੱਕ ਪਾਸੇ ਜਿਹਾ ਪੈ ਜਾਂਦਾ ਨਾ,
ਹਾਂ, ਹੋ ਸਕਦਾ ਹੈ। ਮੈਨੂੰ ਲੱਗਦਾ ਏਡਾ ਵੱਡਾ ਸ਼ਹਿਰ ਵੀ ਨਹੀਂ ਹੈ ਜੋਧਪੁਰ।
ਸ਼ਹਿਰ ਵੀ ਛੋਟਾ। ਐਕਚੁਅਲੀ ਪਤਾ ਕੀ ਹੈ, ਜਦੋਂ ਪੰਜਾਬ ਤੋਂ ਕਿਸੇ ਨੇ ਰਾਜਸਥਾਨ, ਪੰਜਾਬ ਤੋਂ ਕਹਿੰਦੇ ਨਾ ਆਪਾਂ ਰਾਜਸਥਾਨ ਘੁੰਮਣ ਜਾਣਾ, ਤੇ ਸਾਡੇ ਕੋਲ ਇੱਕ ਆਪਸ਼ਨ ਹੁੰਦੀ ਹੈ ਜੈਪੁਰ, ਉਹ ਨੇੜੇ ਪੈ ਜਾਂਦਾ ਹੈ।
ਬਸ।
ਜੈਪੁਰ ਸਾਡੀ ਆਪਸ਼ਨ ਹੈ। ਸੋ ਆਪਾਂ ਜੋਧਪੁਰ ਦੀ ਗੱਲ ਕਰੀਏ, ਜੋਧਪੁਰ ਕਾਫੀ ਦੂਰ ਪੈ ਜਾਂਦਾ ਜੈਪੁਰ ਹੋਣਾ ਤੋਂ, ਤੇ ਜੈਸਲਮੇਰ ਵੀ ਦੂਰ ਪੈ ਜਾਂਦਾ।
ਹੂੰ।
ਸੋ ਇਹ ਬੈਸਟ ਪਾਰਟ ਹੈ ਕਿ ਇੱਥੇ ਜੇ ਆਪਾਂ ਰਾਜਸਥਾਨ ਐਕਸਪਲੋਰ ਕਰੀ, ਜੈਪੁਰ ਵੱਲੋਂ ਵੜਦੇ ਹੋਏ ਅਜਮੇਰ, ਉਦੈਪੁਰ, ਇੱਧਰੋਂ ਫਿਰ ਮਾਊਂਟ ਆਬੂ ਤੋਂ ਫਿਰ ਇੱਧਰਲੀ ਸਾਈਡ ਆ ਜਾਈਏ, ਜੋਧਪੁਰ, ਜੈਸਲਮੇਰ, ਫਿਰ ਉਸ ਤੋਂ ਬਾਅਦ ਆਪਣੇ ਪੰਜਾਬ, ਕਿ ਨਹੀਂ? ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਕਿੱਥੇ?
ਜੈਸਲਮੇਰ।
ਜੈਸਲਮੇਰ।
ਯੇ ਹੁਣ ਕਰਦੇ ਹਾਂ ਜੀ ਜੈਸਲਮੇਰ ਦੇ ਟਿੱਬਿਆਂ ਦੀ ਸੈਰ। ਠੰਡ ਹੋਈ ਪਈ ਏ, ਨੋ ਡਾਊਟ, ਵਧੀਆ ਲੱਗ ਰਿਹਾ ਠੰਡ ਵਿੱਚ ਵਧੀਆ ਘੁੰਮਣਾ, ਕਿਉਂਕਿ ਇਹ ਮੈਨੂੰ ਲੱਗਦਾ ਆਹੀ ਮੌਸਮ ਜੈਪੁਰ ਦਾ, ਇੱਧਰ ਘੁੰਮਣ ਦਾ, ਰਾਜਸਥਾਨ ਦਾ ਬੈਸਟ ਹੈ, ਕਿਉਂਕਿ ਅੱਗੇ ਤਾਂ ਗਰਮੀ ਬਹੁਤ ਹੋ ਜਾਣੀ ਹੈ।
ਰਾਜਸਥਾਨ ਘੁੰਮਣ ਦਾ।
ਗਰਮੀ ਜਿਹੜੀ ਲੂ ਵਗਦੀ ਆ।
ਅੱਛਾ, ਤੇ ਲੂ ਵਗਦੀ ਹੈ, ਆਹ ਵਧੀਆ ਲੱਗ ਰਿਹਾ, ਇਹ ਟਾਈਮ ਹੈ ਘੁੰਮਣ ਦਾ। ਆਹ ਮੈਡਮਾਂ ਰੋਡ ਪਾਰ ਕਰਦੀਆਂ ਹੋਈਆਂ ਗਊ ਮਾਤਾਵਾਂ, ਇਹਨਾਂ ਨੂੰ ਆਪਾਂ ਕਰ ਲੈਣ ਦਈਏ, ਫਿਰ ਆਪਾਂ ਅੱਗੇ ਵਧਾਂਗੇ। ਆਜੋ ਜੀ, ਆਜੋ ਆਜੋ। ਗੱਡੀ ਵਿੱਚ ਬੈਠ ਕੇ ਨਹੀਂ ਲੱਗ ਰਿਹਾ ਸੀ ਵੀ ਇੰਨੀ ਠੰਡ ਹੋਣੀ ਇੱਥੇ, ਬਾਹਰ ਨਿਕਲਦੇ ਕਿਰਨ ਸੀਤ ਪੈ ਰਹੀ ਏ। ਓਹ, ਕਿੰਨੀ ਠੰਡ ਲੱਗ ਰਹੀ ਏ। ਅਸੀਂ ਇੱਥੇ ਚਾਹ ਬਣਾਉਣ ਵਾਸਤੇ ਰੁਕੇ, ਪੋਹਾ ਅਸੀਂ ਲੈ ਲਿਆ ਸੀ। ਆਹ ਦੇਖੋ ਟਰੱਕ ਪਿਆ ਆ ਸਾਈਡ ਤੇ, ਪਰ ਸਾਨੂੰ ਇੱਕ ਬੰਜਰ ਕਰਿਆਨਾ ਸਟੋਰ ਲੱਭ ਗਿਆ ਜਿੱਥੇ ਅਸੀਂ ਚਾਹ ਬਣਾ ਸਕਦੇ ਹਾਂ, ਪਰ ਅੰਦਰ ਜਾ ਕੇ ਬਣਾਣੀ ਕਿ ਨਾ ਇੱਥੇ ਬਣਾ ਲੈਣਾ। ਇੱਥੇ ਆ ਦੇਖ,
ਇੱਥੇ ਉੱਤੇ ਰੱਖ ਲੈਣੀ।
ਉਹ ਇੱਥੇ ਰੱਖ ਲੈਣਾ, ਅੰਦਰ ਕਿਆ ਨੂੰ ਜਾਣਾ ਵਿਚਾਰੇ, ਪਤਾ ਨਹੀਂ ਕੋਈ ਨਹੀਂ ਹਵਾ। ਬੰਜਰ ਜਿਹਾ ਕਰਿਆਨਾ ਸਟੋਰ ਲੱਭ ਗਿਆ, ਚਾਹ ਬਣਾਉਣ ਲੱਗਿਆ ਸੀ ਕਿਉਂਕਿ ਪੋਹਾ ਅਸੀਂ ਲੈ ਲਿਆ ਸੀ। ਰਸਤੇ ਦੇ ਵਿੱਚ ਸਾਨੂੰ ਪੋਹਾ ਮਿਲ ਗਿਆ, ਅਸੀਂ ਕਿਹਾ ਬਣਾਉਣ ਨਾਲੋਂ ਬੈਟਰ ਕਿ ਲੈ ਲਓ। ਲਓ ਮੈਂ ਕੱਢਾਂ, ਪਛਾਣ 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 ਹੋ ਜਾਓ।
ਲਓ ਜੀ, ਕਿਰਨ ਨੇ ਕੱਢ ਲਿਆ ਜੀ ਆਪਣਾ ਸਮਾਨ। ਤੇ ਆ ਅੱਛਾ, ਇੱਕ ਗੱਲ ਦੱਸਣਾ ਚਾਹੁੰਦਾ ਤੁਹਾਨੂੰ ਦੋਸਤੋ, ਕਈ ਜਣੇ ਮੇਰੇ ਵੀਰ ਭੈਣ ਪੁੱਛਦੇ ਨੇ ਵੀ ਦੋਸਤੋ ਇਸ ਸਿਲੰਡਰ ਦਾ ਜ਼ਰੂਰ ਦੱਸਿਓ ਵੀ ਇਹ ਗੈਸ ਬਿਨਾਂ ਸਿਲੰਡਰ ਤੋਂ ਕਿਵੇਂ ਚੱਲਦੀ ਹੈ। ਸਿਲੰਡਰ ਤੋਂ ਬਿਨਾਂ ਨਹੀਂ ਚੱਲਦੀ ਦੋਸਤੋ। ਸਾਡੇ ਕੋਲ ਦੋ ਪੋਰਟੇਬਲ ਗੈਸਾਂ ਨੇ। ਇੱਕ ਕਿਸੇ ਨੇ ਬੜੀ ਚਰਚਾ ਚੱਲੀ ਕਮੈਂਟਾਂ 'ਚ, ਇੱਕ ਨੇ ਕਿਹਾ ਇਹ ਗੈਸ ਨਾ ਇਹਦੇ ਮੰਮੀ ਡੈਡੀ ਬਾਹਰੋਂ ਲਿਆਏ ਹੋਣਗੇ ਅਮਰੀਕਾ ਤੋਂ, ਫਿਰ ਟਰੱਕਾਂ 'ਚ ਇਹੋ ਜਿਹੇ ਯੂਜ਼ ਹੁੰਦੇ ਨੇ। ਕਿਸੇ ਨੇ ਕਿਹਾ ਵੀ ਨਹੀਂ ਯਾਰ, ਇਹ ਜਾਪਾਨ ਦਾ ਹੈ, ਪਤਾ ਨਹੀਂ ਚਾਈਨਾ ਦਾ ਹੈ, ਇਹ ਗੈਸ ਬਿਨਾਂ ਅੱਗ ਉਹ ਇਹ ਸਿਲੰਡਰ ਕੀ ਹੈ, ਚੁੱਲ੍ਹਾ ਬਿਨਾਂ ਗੈਸ ਤੋਂ ਚੱਲਦਾ ਹੈ। ਦੋਸਤੋ ਇਹਦੇ ਸਿਲੰਡਰ ਪੈਂਦੇ ਨੇ, ਇਹਦੇ 'ਚ ਪੈਂਦੇ ਨੇ ਆਹ ਵਾਲੇ ਸਿਲੰਡਰ। ਬੁਟੇਨ ਗੈਸ ਹੁੰਦੀ ਹੈ, ਇਹ ਬੁਟੇਨ ਗੈਸ ਦਾ ਸਿਲੰਡਰ ਹੈ, ਇਹਨੂੰ ਲਿਖਿਆ ਵੀ ਹੋਇਆ ਉੱਪਰ। ਇਹੋ ਜਿਹੇ ਛੋਟੇ ਛੋਟੇ ਸਿਲੰਡਰ ਮਿਲਦੇ ਨੇ, ਡੇਢ ਡੇਢ ਸੌ ਦਾ ਸਿਲੰਡਰ ਹੁੰਦਾ ਤੇ ਇਹ ਛੋਟੀ ਸਿਲੰਡਰ ਹੈ, ਇਹ ਵੱਡੀ ਟੈਚੀ ਵਾਲਾ ਚੁੱਲ੍ਹਾ ਹੈ। ਇਹਦੇ 'ਚ ਵੀ ਆਹੀ ਗੈਸ ਪੈਂਦੀ, ਬੁਟੇਨ ਗੈਸ ਪੈਂਦੀ, ਇਹਦੇ ਵਿੱਚ ਸਿਲੰਡਰ ਫਿੱਟ ਹੁੰਦਾ ਤਾਂ ਚੱਲ ਜਾਂਦੇ ਨੇ, ਹਨਾ। ਜਿੱਦਾਂ ਹੀ ਸਿਲੰਡਰ ਸਾਡਾ ਖਾਲੀ ਹੋ ਜਾਂਦਾ ਅਸੀਂ ਇਹਨੂੰ ਸੱਟ ਦਿੰਦੇ ਆ। ਇਹ ਵਧੀਆ ਚੀਜ਼ਾਂ ਨੇ ਪੋਰਟੇਬਲ। ਚਾਹ ਧਰਤੀ, ਆਹ ਹਾ ਹਾ, ਇੱਦਾਂ ਚੱਲਦਾ ਰਹਿੰਦਾ ਆਰਾਮ ਦੇ ਨਾਲ।
ਦੁੱਧ ਬਣਾਉਣ ਵਾਸਤੇ
ਵਧੀਆ ਚੀਜ਼ ਹੈ ਕਿ ਨਹੀਂ? ਆਹ ਸੁੱਕਾ ਦੁੱਧ ਸਾਡੇ ਕੋਲ,
ਦੁੱਧ ਪਾਉਣਾ ਪੈਣਾ ਫਿਰ।
ਦੁੱਧ ਪਾਣਾ ਪੈਣਾ, ਦੁੱਧ ਕਿਤੇ 'ਚ ਆਹ ਸੁੱਕਾ ਦੁੱਧ ਲਿਆਂਦਾ ਆਪਾਂ, ਇਹਦੇ ਨਾਲ ਚਾਹ ਬਣ ਜਾਣੀ ਹੈ। ਮਿੰਟੋ ਮਿੰਟ ਰੱਖਿਆ ਜਾਂਦਾ ਹੈ। ਨਹੀਂ ਪਤਾ ਕੀ ਹੁੰਦਾ ਦੋਸਤ, ਇੱਕ ਇੱਕ ਮੇਰੇ ਵੀਰ ਭੈਣ ਨੇ ਪਤਾ ਨਹੀਂ ਕੀ ਕਮੈਂਟ ਕੀਤਾ, ਕਹਿੰਦੇ ਘਰੇ ਵੀ ਲੇਡੀਜ਼ ਰੋਟੀਆਂ ਬਣਾਉਂਦੀਆਂ ਨੇ, ਜਦੋਂ ਬਾਹਰ ਘੁੰਮਣ ਆਉਂਦੇ ਹੋ ਉਦੋਂ ਵੀ ਇਹਨਾਂ ਤੋਂ ਤੁਸੀਂ ਰੋਟੀਆਂ ਦਾ ਸਮਾਨ ਬਣਵਾਈ ਜਾਂਦੇ ਹੋ। ਭਰਾਓ, ਇਹਨੂੰ ਕੈਂਪਿੰਗ ਕਹਿੰਦੇ ਨੇ, ਇਹਨੂੰ ਕਹਿੰਦੇ ਨੇ ਇੰਜੋਏ ਕਰਨਾ, ਹਨਾ। ਇਹ ਨਹੀਂ ਹੁੰਦਾ ਕਿ ਅਸੀਂ ਰੋਟੀ ਨਹੀਂ ਖਾ ਰਹੇ ਅਸੀਂ, ਇਹ ਹੁੰਦਾ ਕਿ ਜਦੋਂ ਸਾਨੂੰ ਕਿਤੇ ਢਾਬਾ ਨਹੀਂ ਮਿਲਦਾ ਜਾਂ ਅਸੀਂ ਚਾਹ ਜ਼ਿਆਦਾ ਪੀਣਾ ਚਾਹੁੰਦੇ ਹਾਂ, ਅਸੀਂ ਉਦੋਂ ਰੋਕਦੇ ਹਾਂ, ਰੋਟੀਆਂ ਨਹੀਂ ਬਣਾਉਂਦੇ ਅਸੀਂ, ਅਸੀਂ ਇਹੋ ਜਿਹੀਆਂ ਚੀਜ਼ਾਂ ਬਣਾਉਂਦੇ ਹਾਂ, ਚਾਹ ਬਣਾ ਲਈ, ਵਧੀਆ ਫੀਲ ਆਉਂਦਾ। ਜੇ ਤੁਸੀਂ ਕਦੇ ਘੁੰਮੇ ਹੋਵੋ, ਫੀਲ ਲਿੱਤਾ ਹੋਵੇ, ਤੁਹਾਨੂੰ ਤਾਂ ਪਤਾ ਲੱਗੂਗਾ ਇਸ ਚੀਜ਼ ਦਾ,
ਕਿਉਂਕਿ ਇਧਰ ਕਿਉਂਕਿ ਇਧਰ ਨਿੱਕੀਆਂ ਜਿਹੀਆਂ ਕੱਪੀਆਂ 'ਚ ਚਾਹ ਮਿਲਦੀ ਆ, ਛੋਟੀ ਛੋਟੀ ਕੱਪੀ, ਇੰਨੀ ਇੰਨੀ ਚਾਹ ਮਿਲਦੀ ਆ ਆਪਾਂ ਨੂੰ ਇੱਧਰ।
ਹਨਾ। ਮਜ਼ਾ ਨਹੀਂ ਆਉਂਦਾ ਉਹ ਚਾਹ ਪੀ ਕੇ, ਤੇ ਆਹ ਸਿਸਟਮ ਵਧੀਆ। ਹੁਣ ਦੋਸਤੋ ਜਿਹੜੇ ਪਹਾੜਾਂ 'ਚ ਘੁੰਮਣ ਜਾਂਦੇ ਨੇ ਇਹ ਕੈਂਪਿੰਗ, ਅੱਛਾ ਜਿਹੜੇ ਅੱਛਾ ਇਹ ਚੁੱਲ੍ਹੇ ਨੇ ਨਾ ਦੋਸਤੋ, ਇਹਨੂੰ ਕਹਿੰਦੇ ਨੇ ਕੈਂਪਿੰਗ ਸਟੋਵ, ਕੈਂਪਿੰਗ ਚੁੱਲ੍ਹਾ। ਇਹ ਘੁੰਮਣ ਫਿਰਨ ਵਾਲਿਆਂ ਵਾਸਤੇ ਬਣੇ ਹੁੰਦੇ ਨੇ, ਜਿਵੇਂ ਟਰੱਕਾਂ ਵਾਲਿਆਂ ਦੀ ਤੁਸੀਂ ਸਹੀ ਕਿਸੇ ਨੇ ਦਿੱਤਾ ਹੋਣਾ ਵੇਰਵਾ, ਉਹ ਸਹੀ ਹੈ। ਇਹ ਬਾਹਰੋਂ ਲਿਆਂਦਾ ਸੀ ਤਾਂ ਮੋਹਾਲੀ ਤੋਂ ਹੀ ਲਿੱਤਾ ਜੀ, ਮੋਹਾਲੀ ਤੋਂ ਵਾਧੂ ਮਿਲ ਜਾਂਦੇ ਨੇ ਕੈਂਪਿੰਗ ਸਟੋਰ, ਕਿਤੇ ਵੀ ਚੱਲ ਚੱਲ ਜਾਓ ਤੁਹਾਨੂੰ ਮਿਲ ਜਾਣਗੇ। ਇੱਕ ਚੀਜ਼ ਦਿਖਾਣਾ, ਕਿਰਨ ਨੇ ਆਪਣੀ ਜੈਕਟ ਉਹ ਟੰਗ ਰੱਖੀ ਹੈ, ਮੈਨੂੰ ਲੱਗਦਾ ਇਹਨੇ ਭੁੱਲ ਜਾਣੀ ਸੀ ਕਿਰਨ ਨੇ। ਕਿਰਨ
ਮੈਂ ਪਾਉਣ ਲੱਗੀ, ਮੈਨੂੰ ਠੰਡ ਲੱਗ ਰਹੀ ਆ।
ਮੈਨੂੰ ਲੱਗਦਾ ਭੁੱਲ ਜਾਣੀ ਤੁਸੀਂ ਉਹ ਟੰਗ ਦੇ ਉੱਪਰ ਕਿੱਲੇ ਤੇ। ਠੰਡ ਲੱਗ ਰਹੀ ਏ, ਫਿਰ ਉਤਾਰੀ ਕਿਉਂ ਏ? ਦੇਣਾ ਤੁਹਾਨੂੰ ਦਿਆ ਕੇ ਮੈਂ। ਹਾਂ ਕਿਤੇ ਟੰਗੀ ਏ। ਉਹ ਬੈਠੀ ਮਹਿਕ ਅੰਦਰ, ਇੱਧਰ ਚੁੱਲ੍ਹਾ ਲੱਗ ਗਿਆ। ਸੋ ਦੋਸਤੋ ਇਹ ਮੰਨ ਕੇ ਚੱਲੋ ਇਹ ਸਾਡਾ ਜਿਹੜਾ ਚੁੱਲ੍ਹਾ ਇਹ ਕੈਂਪਿੰਗ ਵਾਲੇ ਚੁੱਲ੍ਹੇ ਨੇ, ਤੇ ਚਾਹ ਪੀਣ ਵਾਸਤੇ ਅਸੀਂ ਬਣਾਉਂਦੇ ਆ ਤੇ ਇੰਜੋਏ ਕਰਨ ਵਾਸਤੇ, ਨਾ ਕਿ ਖੇਚਲ ਕਰਨ ਵਾਸਤੇ। ਹਾਂ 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 ਕਿਰਨ ਨੇ ਚਾਹ ਬਣਾ ਦੇਣੀ, ਮੈਂ ਮਿੰਟੋ ਮਿੰਟ ਸਮਾਨ ਸਾਂਭ ਦੇਣਾ ਮੁੜ ਕੇ, ਕਿ ਨਹੀਂ? ਫਿਰ ਆਰਾਮ ਨਾਲ ਬਹਿ ਕੇ ਖਾਵਾਂਗੇ ਪੀਵਾਂਗੇ। ਜੈਸਲਮੇਰ ਜਾਂਦੇ ਹੋਏ ਨਾ ਬੜਾ ਵਧੀਆ, ਮਤਲਬ ਠੰਡੀ ਚਿਲਿੰਗ ਵਾਲੀ ਹਵਾ ਹੈ, ਨਜ਼ਾਰਾ ਆ ਰਿਹਾ ਨਜ਼ਾਰਾ। ਆ ਟਰੱਕ ਵੀ ਮਿਲ ਗਿਆ ਸੀ ਇੱਥੇ, ਲੱਗ ਗਈ ਪਾਲੀ ਜੈਕਟ। ਹੂੰ
ਜਿੰਨੀ ਗਰਮੀ ਚ ਆਇਆ ਉਹਨੇ ਮੋਟੇ ਕੱਪੜੇ ਪਾਏ।
ਸਹੀ ਗੱਲ ਏ। ਇਹ ਦੋਸਤੋ ਬੜਾ ਵਧੀਆ ਜਿਹਾ ਲੱਗ ਰਿਹਾ, ਦੂਰ ਦੂਰ ਤੱਕ ਬੰਜਰ ਖੇਤ ਨੇ ਤੇ ਰਾਜਸਥਾਨ ਦਾ ਫੀਲ, ਨਾਲ ਚਾਹ ਬਣਾਉਂਦੇ ਹੋਏ ਸੜਕਾਂ ਤੇ। ਇਹ ਵਾਲਾ ਜਿਹੜਾ ਸਾਡਾ ਕੈਂਪਿੰਗ ਸਟੋਵ ਹੈ, ਇਹਦੇ 'ਚ ਮੈਂ ਤੁਹਾਨੂੰ ਦਿਖਾਣਾ, ਇੱਥੇ ਪੈਂਦਾ ਸਿਲੰਡਰ, ਇਹਦੇ ਵਿੱਚ ਇਹਦੇ ਵਿੱਚ ਸਿਲੰਡਰ ਪੈ ਜਾਂਦਾ। ਸਿਲੰਡਰ ਸਾਡੇ ਕੋਲ ਆਹ ਪਏ ਨੇ ਇੱਧਰ ਬਿਊਟੇਨ ਗੈਸ ਦੇ। ਇਹਨੂੰ ਬੰਦ ਕਰੋ, ਇਹ ਬਸ ਔਨ ਕਰੋ ਸਿਲੰਡਰ। ਆਹ ਸਿਲੰਡਰ ਦੀ ਟਾਕੀ ਖੋਲੀ ਅਸੀਂ ਇਹ ਢਕਣ ਵਾਸਤੇ, ਗੈਸ ਨੂੰ ਹਵਾ ਨਾ ਪਵੇ। ਲਿਆ ਜੀ, ਤੇ ਉਹ ਰੱਖੋ, ਇੱਥੇ ਰੱਖੋ, ਆਪਣਾ ਆਪਣਾ ਖਾਓ ਪੋਹਾ। ਪੋਹਾ ਦਿੱਤਾ ਸੀ ਬਣਾ ਕੇ ਅੰਕਲ ਨੇ ਇੱਕ ਨੇ। ਆ ਚਾਹ ਦੇਖੋ, ਐਡੇ ਐਡੇ ਕੱਪਾਂ ਵਾਲੀ ਚਾਹ। ਇਹ ਇਹ ਇਹਦੇ ਨਾਲ ਦੇ ਉਹ ਛੇ ਕੱਪ ਬਣਾ ਲੈਣ, ਛੇ ਨਹੀਂ, ਇੱਕ ਕੱਪ ਦੇ ਚਾਰ ਪੰਜ ਕੱਪ ਬਣਦੇ ਨੇ ਇਹਨਾਂ ਦੇ। ਆ ਪੋਹਾ, ਆ ਚਾਹ, ਆ ਹਾ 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 ਹਾ। ਕਿਰਨ ਗਏ ਨੇ, ਉਹ ਇਬਾਦਤ ਉੱਠ ਗਈ ਹੈ ਉਹਦਾ ਡਾਈਪਰ ਚੇਂਜ ਕਰਨ। ਕਿੱਦਾਂ ਪੋਹਾ ਕਿਰਨ, ਸਵਾਦ ਹੈ ਨਾ? ਮਜ਼ਾ ਆ ਰਿਹਾ ਚਾਹ ਪੀ ਕੇ ਨਾਲ ਹੈ? ਫੜਾਵਾਂ ਚਾਹ?
ਬਾਅਦ ਚ।
ਠੰਡੀ ਹੋ ਜਾਣੀ ਕਮਲਿਓ। ਵਾਹ ਜੀ ਵਾਹ, ਆ ਗਿਆ ਵਿੰਡ ਮਿੱਲਾਂ ਬਿਜਲੀ ਬਣਾਉਣ ਵਾਲੀਆਂ। ਇਹ ਨਾ ਉਧਰ ਵੀ ਬਹੁਤ ਨੇ ਇੰਦੌਰ ਵੱਲ ਜਾਂਦੇ ਹੋਏ, ਤੇ ਬੜੇ ਪਤਾ ਬਹੁਤ ਬਿਜਲੀ ਬਣਾਉਂਦੇ ਨੇ ਬੇਟੇ ਇਹ,
ਹੂੰ।
ਹਾਂਜੀ।
ਬਹੁਤ ਜ਼ਿਆਦਾ। ਆਹ ਦੇਖੋ ਦੋਸਤੋ, ਜਿਵੇਂ ਆਪਾਂ ਫਿਲਮਾਂ 'ਚ ਦੇਖਦੇ ਹਾਂ ਰਾਜਸਥਾਨ, ਇੱਕ ਕੱਚੀ ਸਿੰਗਲ ਸੜਕ ਜਾ ਰਹੀ ਏ ਤੇ ਉਸ ਤੇ ਉਸ ਤੋਂ ਬਾਅਦ ਆਲੇ ਦੁਆਲੇ ਕੁਝ ਨਹੀਂ ਹਨਾ, ਸੁੱਕੀ ਟਾਵੇਂ ਟਾਵੇਂ ਟਿੱਬੇ, ਦੂਰ ਦੂਰ ਤੱਕ ਕਿਤੇ ਕੁਝ ਨਹੀਂਗਾ।
ਵਿਊ ਕਿੱਡਾ ਸੋਹਣਾ ਆਉਣ ਡਿਆ ਆਸਮਾਨ ਦੇ ਨਾਲ ਨਾ,
ਹਾਂ, ਨੀਲਾ ਆਸਮਾਨ। ਆ ਬਾਬਾ ਪਤਾ ਨਹੀਂ ਕੀ ਕਰ ਰਿਹਾ ਇਕੱਲਾ ਬੈਠੇ ਤੇ, ਸੱਪ ਸੀੜੀ ਖੇਡ ਰਿਹਾ ਇਕੱਲਾ।
ਨੀਲਾ ਆਸਮਾਨ। ਵਾਕਈ ਸਹੀ ਗੱਲ, ਦੂਰ ਦੂਰ ਤੱਕ ਕੋਈ ਟਾਵਾ ਟਾਵਾ ਘਰ ਆਉਂਦਾ ਯਾਰ। ਕਿਵੇਂ ਰਹਿੰਦੇ ਹੋਣਗੇ ਗਰਮੀ ਦੇ ਵਿੱਚ ਨਾ ਯਾਰ।
ਹੂੰ ਗਰਮੀ ਬਹੁਤ ਹੋਣੀ ਇੱਥੇ ਗਰਮੀਆਂ 'ਚ। ਹੁਣ ਤਾਂ ਵੈਸੇ ਪੂਰੀ ਠੰਡ ਏ ਬਾਹਰ, ਐਵੇਂ ਤਾਂ ਝੂਠ ਬੋਲੀਏ, ਹਵਾ ਵਧੀਆ ਚੱਲਦੀ ਏ। ਕੋਈ ਬੱਸ ਨਹੀਂ ਦੇਖੀ ਇੱਧਰ ਕੋ ਆਂਦੀ, ਕੋਈ ਕੋਈ ਕੁਛ ਨਹੀਂ। ਇਹ ਦੂਰ ਦੂਰ ਤੱਕ ਜੋਧਪੁਰ ਤੋਂ ਜੈਸਲਮੇਰ ਜਾਂਦੇ ਹੋਏ ਸੜਕ ਏ। ਵਧੀਆ ਯਾਰ, ਇਹ ਵੀ ਇੱਕ ਫੀਲ ਹੈ ਹਨਾ।
ਫੀਲ ਆ।
ਹੂੰ।
ਹੂੰ ਆਹ ਦੇਖੋ ਦੋਸਤੋ, ਦੂਰ ਦੂਰ ਤੱਕ ਕੁਛ ਨਹੀਂ ਆ। ਗਾਂ ਤੁਰੀ ਜਾ ਰਹੀ ਵਿਚਾਰੀ ਕੱਲੀ, ਪਤਾ ਨਹੀਂ ਕਿੱਥੇ ਚੱਲੀ ਏ। ਖਾਲੀ ਬਿਆਬਾਨ ਆ, ਬੰਜਰ ਜ਼ਮੀਨਾਂ, ਉੱਤੋਂ ਵਿਚਾਰੀਆਂ ਤੋਕੜ ਗਾਵਾਂ, ਪੱਠਿਆਂ ਦੀ ਭਰੀ ਨਹੀਂ, ਰੋੜੀ ਦੀ ਭਰੀ। ਫੋਨ ਕਰਦਾ ਆਂਦਾ ਰਾਜਸਥਾਨੀ। ਯਾਰ ਰਸਤੇ 'ਚ ਆ ਗਏ, ਰਸਤੇ 'ਚ ਅੱਗੇ ਤਾਂ ਹੜ੍ਹ ਆਏ ਹੋਏ ਨੇ ਰਾਜਸਥਾਨ ਦੇ ਵਿੱਚ, ਰਸਤਾ ਬੰਦ, ਹੁਣ ਕਿੱਧਰੋਂ ਲੰਘੀਏ? ਤੁਹਾਡੇ ਦੀ ਇਹ ਕਿੱਧਰ ਤਾਈ ਲੈ ਆਈ ਹੈ ਸਾਨੂੰ? ਹੈਂ, ਕਿੱਧਰ ਜਾਣਾ, ਕਿੱਧਰ ਏ?
ਪਤਾ ਨਹੀਂ।
ਨਹੀਂ ਨਹੀਂ ਨਹੀਂ, ਗਰਮੀ ਲੱਗਦੀ ਹੈ।
ਆਹ ਦੇਖੋ ਦੋਸਤੋ, ਕਿੱਡੀਆਂ ਕਿੱਡੀਆਂ ਚੱਕੀਆਂ। ਇਹਨੂੰ ਵਿੰਡ ਮਿਲ ਕਿਹਾ ਜਾਂਦਾ ਹੈ, ਜਿਹਨੂੰ ਪੰਜਾਬੀ 'ਚ ਪੌਣ ਚੱਕੀ ਵੀ ਕਿਹਾ ਜਾਂਦਾ ਹੈ। ਇਹ ਬਿਜਲੀ ਬਣਾਉਂਦੇ ਨੇ ਜੀ। ਇਹ ਬੜੇ ਵੱਡੇ ਵੱਡੇ ਹੁੰਦੇ ਨੇ ਟਰਬਾਈਨਾਂ, ਕਿੰਨੇ ਲੱਗੇ ਨੇ ਦੇਖੋ। ਇਹ ਖੇਤੀ ਹੈ ਬੇਸਿਕਲੀ ਇਹਨਾਂ ਦੀ, ਪਲਾਂਟ ਲੱਗੇ ਹੋਏ ਨੇ, ਇਹ ਬਿਜਲੀ ਬਣਾਉਂਦੇ ਨੇ। ਇਹ ਬਿਜਲੀ ਜਾਂ ਤਾਂ ਗਵਰਨਮੈਂਟ ਤੋਂ ਸੇਲ ਕਰਦੇ ਨੇ ਜਾਂ ਡਾਇਰੈਕਟ ਘਰਾਂ ਨੂੰ ਸੇਲ ਕਰ ਸਕਦੇ ਨੇ। ਵੈਸੇ ਇਹ ਨਹੀਂ ਮੈਨੂੰ ਪਤਾ ਰੂਲ ਕੀ ਹੈ, ਗਵਰਨਮੈਂਟ ਅੱਗੇ ਸੇਲ ਕਰਦੀ ਹੋਣੀ, ਇਹ ਗਵਰਨਮੈਂਟ ਤੋਂ ਬਣਾ ਕੇ ਵੇਚਦੇ ਨੇ ਬਿਜਲੀ। ਆਹ ਦੇਖੋ ਕਿੱਡੀ ਵੱਡੀ ਚੀਜ਼ ਹੈ, ਬਾਹਲਾ ਵੱਡਾ ਹੁੰਦਾ ਹੈ, ਹਨਾ।
ਹੂੰ
ਹੁਣ ਆਪਾਂ ਪਹੁੰਚਾਂਗੇ ਜੀ ਕੁਲਧਾਰਾ ਜੈਸਲਮੇਰ ਦੇ ਵਿੱਚ। ਜਿਹੜੇ ਆਪਾਂ ਜੈਸਲਮੇਰ ਵਿੱਚ ਕੀ ਦੇਖਣਾ, ਇੱਕ ਹੈਗਾ ਕੁਲਧਾਰਾ, ਉਹ ਉੱਥੇ ਉਹ ਕੀ ਹੈ ਉਹ ਤੁਹਾਨੂੰ ਦਿਖਾਉਂਦੇ ਆ। ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਬੜੀ ਫਿਲਮਾਂ 'ਚ ਦੇਖਿਆ ਹੋਣਾ ਤੁਸੀਂ ਉਹ ਚੀਜ਼। ਬੜੀ ਡਰਾਵਣੀ ਜਿਹੀ ਜਗ੍ਹਾ ਹੈ ਤੇ ਲੁੱਟਾਂ ਖੋਹਾਂ ਹੁੰਦੀਆਂ ਨੇ ਜਿੱਥੇ, ਜਿੱਥੇ ਬੜੇ ਕਤਲ ਹੋਏ ਨੇ, ਜਿੱਥੇ ਸ਼ਰਾਪ ਮਿਲੇ ਨੇ ਬੜੇ, ਜਿੱਥੇ ਮਤਲਬ ਉਜੜੇ ਨੇ ਲੋਕ, ਉਹ ਚੀਜ਼ ਦਿਖਾਵਾਂਗੇ ਤੁਹਾਨੂੰ। ਚਲੋ ਉੱਥੇ ਚੱਲਦੇ ਹਾਂ ਫਿਰ, ਰੇਗਿਸਤਾਨ, ਤਪਦੇ ਰੇਗਿਸਤਾਨ ਦੇ ਵਿੱਚ ਲੈ ਕੇ ਜਾਵਾਂਗੇ ਤੁਹਾਨੂੰ, ਗਰਮ ਮਿੱਟੀ ਦੇ ਉੱਤੇ। ਇਹ ਤਾਂ ਜਮਾ ਹੀ ਨੇੜੇ ਹੈ ਨਾ।
ਠੀਕ ਆ, ਇਹ ਠੀਕ ਆ, ਸਾਰੇ ਠੀਕ ਆ।
ਹੂੰ
ਆਹ ਦੇਖੋ ਕਿੱਡੀ ਵੱਡੀ ਚੱਕੀ, ਕਿੱਡੀ ਵੱਡੀ ਚੱਕੀ।
ਤੂੰ ਠੀਕ ਆ ਨਾ?
ਲੋ ਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ ਕੁਲਧਾਰਾ, ਜਿਹਨੂੰ ਰਾਜ ਜੈਸਲਮੇਰ ਦੇ ਵਿੱਚ ਹੈਗਾ ਇਹ। ਤੇ ਆਹ ਤੁਸੀਂ ਦੇਖੋ ਇਲਾਕਾ, ਦੂਰ ਦੂਰ ਤੱਕ ਸੁੱਕੇ ਬਿਆਬਾਨ, ਜੰਗਲ ਹੀ ਜੰਗਲ। ਇਹ ਸੜਕਾਂ ਵੀ ਮੇਰੇ ਖਿਆਲ ਹੁਣ ਹੀ ਬਣ ਰਹੀਆਂ ਨੇ ਇੱਥੇ, ਤੇ ਕੁਛ ਵੀ ਨਹੀਂ ਹੈਗਾ, ਦੂਰ ਦੂਰ ਤੱਕ ਖਾਲੀ ਬਿਆਬਾਨ ਹੈਗਾ, ਖਾਲੀ।
ਹੂੰ
ਬੱਲੇ ਬੱਲੇ ਬੱਲੇ, ਚੱਕ ਦੇ ਢੋਲੀਆ, ਕਮਾਲ ਕਰ ਰੱਖੀ ਵੈਸੇ ਰਾਜਸਥਾਨ ਵਾਲਿਆਂ ਨੇ ਵੀ, ਹਨਾ। ਕਮਾਲ ਹੀ ਹੈ, ਕਮਾਲ ਹੀ ਹੈ ਜੀ। ਫਿਰ ਕੀ ਹੈ, ਫਿਰ ਕੀ ਹੈ, ਜੰਗਲ ਹੀ ਹੈ, ਜੰਗਲ ਹੀ ਹੈ, ਫਿਰ ਕੀ ਹੈ, ਸੜਕ ਹੀ ਹੈ, ਜਾ ਰਹੀ ਹੈ, ਜਾ ਰਹੀ ਹੈ, ਕੁਲਧਾਰਾ ਜਾ ਰਹੀ ਹੈ, ਫਿਰ ਕੀ ਹੈ।
ਮਾਰੂ ਥਲਾ ਜਾ ਕਰਕੇ।
ਮਾਰੂਥਲ ਜ਼ਮੀਨਾਂ। ਓਏ ਹੋਏ ਹੋਏ ਹੋਏ, ਮੈਂ ਕਿੱਥੇ ਜੇ ਆਪਾਂ ਰੁੱਕ ਕੇ ਚਾਹ ਬਣਾਈਏ, ਕਿਵੇਂ ਦਾ ਫੀਲ ਹੋਏਗਾ?
ਗਰਮੀ।
ਲੋ ਜੀ, ਐਂਟਰੀ ਕਰਦੇ ਆ ਇੱਥੋਂ ਇਸ ਡੈਜ਼ਰਟ ਦੀ, ਕੁਲਧਾਰਾ।
ਇੱਥੇ ਤਾਂ ਕੈਸ਼ ਚੱਲੂ।
ਕੈਸ਼ ਚਲੋ। ਲੋ ਜੀ, ਵੜੇ ਆ ਜੀ ਕੁਲਧਾਰਾ ਦੇ ਵਿੱਚ। ਇਹ ਕੀ ਹੈ, ਇਹਦੇ ਇਹਦੇ ਬਾਰੇ ਤੁਹਾਨੂੰ ਸਾਰੀ ਡਿਟੇਲ ਜਾਣਕਾਰੀ ਦਿੰਦੇ ਆ। ਪਹੁੰਚ ਗਏ ਸੁੱਕੇ ਕੁਲਧਾਰੇ ਪਿੰਡ ਦੇ ਵਿੱਚ।
ਹਾਂਜੀ।
ਇੱਥੇ ਦੇਖੋ ਹੋਰ ਵੀ ਕਾਫੀ ਟੂਰਿਸਟ ਆਏ ਹੋਏ ਨੇ, ਗੱਡੀਆਂ ਖੜੀਆਂ ਨੇ। ਇੱਧਰ ਇੱਕ ਸ਼ੂਟਿੰਗ ਵੀ ਚੱਲ ਰਹੀ ਫਿਲਮ ਦੀ। ਇਹ ਇਹ ਉਹ ਪਿੰਡ ਹੈ ਜਿੱਥੇ ਟੁੱਟੇ ਘਰ ਹੁੰਦੇ ਨੇ, ਖੰਡਰ ਹੁੰਦੇ ਨੇ, ਜਿੱਥੇ ਭੱਜੇ ਫਿਰ ਰਹੇ ਹੁੰਦੇ ਨੇ, ਗੁੰਡੇ ਲੱਗੇ ਹੁੰਦੇ ਨੇ ਮਗਰ। ਬੜੀ ਰਾਜਸਥਾਨੀ ਫਿਲਮਾਂ ਇੱਦਾਂ ਦੀਆਂ ਨੇ। ਆਹ ਤੁਹਾਨੂੰ ਦਿਖਾਉਂਦੇ ਆ ਇੱਧਰ ਦਾ ਸੀਨ ਪੂਰਾ। ਆਹ ਦੇਖੋ ਯਾਰ, ਇੱਥੇ ਮੰਦਿਰ ਵੀ ਬਣਿਆ ਹੋਇਆ ਹੈ।
ਇਹਨੂੰ ਇਹਨਾਂ ਨੇ ਮੈਨੂੰ ਲੱਗਦਾ ਸਾਂਭ ਕੇ ਰੱਖਿਆ ਹੋਣਾ।
ਹੂੰ ਕਿੰਨਾ ਉਜੜਿਆ ਇਲਾਕਾ, ਕਿੱਥੋਂ ਕਿੱਥੋਂ ਪਹਾੜਾਂ ਤੋਂ ਆਏ ਆ ਨਾ, ਪਹਾੜਾਂ ਤੋਂ ਆਏ, ਪਹਾੜਾਂ ਤੋਂ ਮਹਿਲਾਂ 'ਚ ਗਏ ਤੇ ਹੁਣ ਉਜੜੇ ਪਿੰਡਾਂ 'ਚ। ਇਹ ਹੈ ਰਾਜਸਥਾਨ ਦੀ ਆਪਣੀ ਵਿਸ਼ੇਸ਼ਤਾ, ਬਹੁਤ ਸੋਹਣੀ ਹੈ। ਇਹਦਾ ਪੜ੍ਹ ਲੈਂਦੇ ਆ ਇਹਦਾ ਕੀ ਕੀ ਲਿਖਿਆ ਹੋਇਆ। ਕੁਲਧਾਰਾ, ਹਾਂ, ਇਹ ਸ਼ੁਰੂ ਹੋ ਗਈ ਮੈਡਮ ਊਂਠਾਂ ਨਾਲ ਫੋਟੋ ਖਿਚਾਉਣ ਲਈ। ਆਏ ਊਂਠ ਨਾਲ ਫੋਟੋ ਖਿਚਾਏਗਾ। ਤੁਰਨਾ ਕਹਿੰਦੀ ਹੁਣ ਮੈਂ ਬਸ। ਆਜਾ ਆਜਾ, ਛੱਡਿਓ ਜਰਾ।
ਨਹੀਂ, ਉੱਪਰ ਆ ਨਾ, ਥੱਲੇ ਜੇ ਡਰਦੀ ਆ।
ਨਹੀਂ, ਤੁਹਾਡੇ ਵੱਲ ਆ ਗਈ ਤਾਂ ਫੜ ਲਿਓ ਨਾ। ਹੁਣ ਨਹੀਂ ਤੁਰਨਾ ਕਹਿੰਦੀ।
ਨਾਲ ਤੁਰ ਕੇ ਥੱਕ ਗਈ ਹੋਣੀ ਨਾ।
ਇਹ ਪਤਾ ਨਹੀਂ ਕੀ ਹੈ। ਹਾਂ, ਕੁਲਧਾਰਾ। ਇਹ ਮੰਦਿਰ ਹੈ, ਪਤਾ ਨਹੀਂ ਕੀ ਹੈ। ਚਲੋ ਇੱਧਰ ਚੱਲਦੇ ਹਾਂ ਪਹਿਲਾਂ। ਕਮਾਲ ਹੈ, ਦੇਖਿਓ ਯਾਰ, ਛੱਤ ਵੀ ਪੁਰਾਣੀ, ਬਾਲੇ ਪੁਰਾਣੇ। ਕਿਸੇ ਟਾਈਮ ਘਰ ਹੋਏਗਾ ਕਿਸੇ ਦਾ ਇਹ। ਠੰਡਾ ਬਹੁਤ ਹੈ ਅੰਦਰੋਂ, ਹਨਾ? ਇਹ ਪਿੰਡ ਸੀ ਹਨਾ? ਇਹ ਥੋੜਾ ਸਟਰਕਚਰ ਬਣਾ ਰੱਖਿਆ ਇਹਨਾਂ ਨੇ ਪਿੰਡ ਸਟਾਈਲ ਦਾ।
ਚੜ ਕੇ ਵੇਖੀ ਚਾਹੁੰਦੇ ਆ।
ਹਾਂ, ਚਲੋ। ਹੂੰ ਇਹ ਕਿੰਨਾ ਪੁਰਾਣਾ ਮੰਦਿਰ ਹੈ, ਪ੍ਰਾਚੀਨ ਮੰਦਿਰ। ਹਾਲੇ ਵੀ ਦੇਖ ਲਓ ਯਾਰ, ਇਹਨਾਂ ਦੇ ਪਿੱਲਰ ਖੜੇ ਨੇ।
ਬਾਹਰ ਜਦੋਂ ਬਾਹਰ ਆਉਂਦੇ ਉਦੋਂ ਤੂੰ ਰੋਣ ਲੱਗ ਜਾਂਦੀ ਹੈ। ਇਹ ਲਿਖਿਆ ਕੀ ਹੋਊਗਾ ਸ਼ਿੱਪੀ, ਇੱਕ ਵਾਰੀ ਵੇਖਿਓ ਭਲਾ ਆ ਥੰਬਾਂ ਦੇ ਉੱਤੇ।
ਕਿੱਥੇ? ਇਹ ਤਾਂ ਨਹੀਂ ਪੜਿਆ ਜਾ ਰਿਹਾ, ਹਿੰਦੀ ਹੋਈ ਲਿਖੀ ਵੈਸੇ ਤਾਂ ਕੋਈ। ਇਹ ਪਿੰਡ ਦਾ ਮੰਦਿਰ ਹੋਏਗਾ। ਓਏ ਹੋਏ ਹੋਏ, ਇੱਧਰ ਹੀ ਹੈ ਮੈਂ ਮੇਨ ਤਾਂ ਮਿਲ ਘੁੰਮਣ ਵਾਲਾ ਸਾਰਾ,
ਹੂੰ ਹੂੰ
ਹੈਨਾ? ਉਹ ਜਿਹਨੂੰ ਕਹਿੰਦੇ ਔਰ ਸਾਂਬਾ ਸਾਂਬਾ, ਉਹ ਦੇਖੋ ਪੱਥਰ ਕੇ ਪਿੱਛੇ ਲੜਕੀ, ਮਾਰੋ।
ਇੱਕ ਮੂਵੀ ਹੈ, ਇੱਕ ਮੂਵੀ ਹੈਗੀ, ਉਹਦੇ ਵਿੱਚ ਆ ਬਹੁਤ ਯੂਜ਼ ਕੀਤਾ ਆ।
ਬੜੀਆਂ ਮੂਵੀਆਂ 'ਚ ਕੀਤਾ ਹੈ, ਬੜੀਆਂ ਮੂਵੀ। ਹੁਣ ਵੀ ਤਾਂ ਸ਼ੂਟ ਚੱਲ ਰਿਹਾ ਉੱਥੇ ਇੱਕ। ਆਹ ਦੇਖੋ ਪੁਰਾਣੇ, ਇਹ ਤਾਂ ਚਲੋ ਪਿੰਡ ਸੀ, ਪਿੰਡ ਤੋਂ ਸਟਾਰਟਿੰਗ ਤੋਂ ਬਾਅਦ ਉਹ ਬਾਬਾ ਬੈਠਾ ਬੀੜੀ ਪੀ ਰਿਹਾ। ਇਹ ਨਾ ਸ਼ੂਟਿੰਗ ਸ਼ਾਟਿੰਗ ਵਾਸਤੇ ਬਣਾ ਰੱਖਿਆ ਹਾਲੇ ਥੋੜਾ ਬਹੁਤਾ ਸੈੱਟ ਕਰਕੇ ਨਾ, ਪਿੰਡਾਂ ਪੁੰਡਾਂ ਦੀ ਸ਼ੂਟਿੰਗ ਹਾਲੇ।
ਹੂੰ ਹੂੰ ਪ੍ਰੀ ਵੈਡਿੰਗਸ ਵੀ ਹੁੰਦੀਆਂ।
ਹਾਂ, ਪ੍ਰੀ ਵੈਡਿੰਗ ਸੀ, ਪੋਸਟ ਵੈਡਿੰਗਸ।
ਹੂੰ
ਦੋ ਦੋ ਘੰਟਿਆਂ ਦੇ ਦਸ ਦਸ ਹਜ਼ਾਰ ਰੁਪਏ ਲੈਂਦੇ ਨੇ।
ਯਾਰ ਇਹ ਪਿੰਡ ਏਦਾਂ ਪੱਥਰ ਜਿਹੇ ਬਣੇ ਹੋਏ, ਇਹਦੇ ਵਿੱਚ ਕੋਈ ਉਹ ਨਹੀਂ ਜਿੱਦਾਂ ਆਪਾਂ ਸੀਮਿੰਟ ਨਾਲ ਇੱਟ ਨੂੰ ਇੱਟ ਨਾਲ ਜੋੜਦੇ ਆ।
ਨਾ ਨਾ,
ਹੈਂ, ਥੱਲੇ ਨੂੰ ਪਰਨਾ।
ਆਜੋ ਆਜੋ, ਇੱਧਰ ਅੱਗੇ ਅੱਗੇ ਆਜੋ ਨਾ। ਆਹ ਵੜ ਦੋ ਜੀ। ਇਹ ਉੱਥੋਂ ਬ੍ਰਾਹਮਣ ਸੀ ਕੋਈ ਪਾਲੀਵਾਲ ਦੇ, ਮਾਈਗ੍ਰੇਟ ਕੀਤੇ ਸੀ ਤੇ ਇਹਨਾਂ ਨੂੰ ਰਾਤੋਂ ਰਾਤ ਖਾਲੀ ਕਰਨਾ ਪੈ ਗਿਆ ਸੀ ਪਾਵਰਫੁਲ ਮਿਨਿਸਟਰ ਦੀ ਕੋਈ ਉਹਦੇ ਕਰਕੇ। ਮੇਨ ਕਾਰਨ ਸੀ ਇੱਥੇ ਭੂਕੰਪ ਆਏ ਸੀ ਬਹੁਤ ਤੇ ਸੁੱਕਾ ਪੈ ਗਿਆ ਸੀ, ਸੋਕਾ ਪੈ ਗਿਆ ਸੀ ਤੇ ਭੁਚਾਲ ਭੁਚੂਲ ਆਏ ਸੀ ਤੇ ਜੇ ਇੱਕ ਰਾਜਾ ਸੀ ਉਹਦੇ ਕਰਕੇ ਇਹਨਾਂ ਨੂੰ ਛੱਡਣਾ ਪੈ ਗਿਆ। ਇਹ ਦੂਰੋਂ ਆਏ ਸੀ ਕਿਤੇ ਬ੍ਰਾਹਮਣ ਤੇ ਫਿਰ ਇੱਕੋ ਰਾਤੋਂ ਰਾਤ ਖਾਲੀ ਕਰਨਾ ਪਿਆ ਇਹਨਾਂ ਨੂੰ ਸਾਰਾ ਪਿੰਡ,
ਸਾਰਾ ਕੁਝ ਛੱਡ ਕੇ ਚਲੇ।
ਹੋਰ ਸਾਰਾ ਕੁਝ।
ਹਾਏ ਹਨਾ, ਕਿੰਨਾ ਪੁਰਾਣਾ ਹੋ ਗਿਆ।
ਰੇੜਾ ਛੱਤ ਦੇਖਿਓ,
ਆਹੋ ਯਾਰ।
ਕੀ ਬਾਤ ਹੈ, ਕੀ ਬਾਤ ਹੈ ਜੀ, ਕੀ ਬਾਤ ਹੈ। ਹੂੰ ਲੱਕੜਾਂ ਦੀ ਛੱਤ ਬਣਾਈ ਹੋਈ ਹੈ ਦੇਖੋ। ਹੁਣ ਤਾਂ ਇਹਨਾਂ ਨੂੰ ਥੋੜਾ ਜਿਹਾ ਉਹ ਕਰ ਲਿਆ ਨਾ ਨਾ ਮੈਨੂੰ ਜਿਹੜੇ ਪੁਰਾਣੀਆਂ ਫਿਲਮਾਂ ਬਣਦੀਆਂ ਨੇ ਨਾ, ਉਹ ਜਿਵੇਂ ਮੋਹੰਜੋਦਾਰੋ ਵਗੈਰਾ ਟਾਈਪ ਦੀਆਂ ਹਨਾ, ਉਹ ਇੱਧਰ ਇੱਧਰ ਹੀ ਬਣਦੀਆਂ ਨੇ। ਹੂੰ ਗੈਸਟ ਰੂਮ, ਇਹ ਗੈਸਟ ਰੂਮ ਹੈ। ਇਹਨਾਂ ਦੇ ਕੋਈ ਹੋਏਗਾ ਹਵੇਲੀ ਹਵੇਲੀ ਕੋਠੀ ਕਾਠੀ ਹੋਣੀ, ਉੱਜੜ ਗਏ ਵਿਚਾਰੇ ਸਾਰੇ। Very good, very good. ਕੋਠਾ ਸਟੋਰ, ਆਹ ਦੇਖੋ ਕਿੰਨਾ ਛੋਟਾ ਦਰਵਾਜ਼ਾ, ਬੰਦ ਕਮਰੇ ਆ ਸਾਰੇ। ਚੱਲ ਚੱਲ ਚੱਲ। ਹੂੰ ਬੱਚਿਆਂ ਨੂੰ
ਕੀ ਕਰ ਦਿੰਦੀ ਆ।
ਚਲੋ ਆਜੋ, ਚਲੋ ਬਾਹਰ ਆਜੋ। ਇਹਨੇ ਹੁਣ ਤੁਰਨਾ ਹੈ ਥੱਲੇ, ਥੱਲੇ ਮਿੱਟੀ ਹੈ। ਚਲੋ ਚਲੋ ਚਲੋ, ਉੱਪਰ ਚੜ੍ਹਨ, ਛੱਤ ਦੇਖਣੀ। ਆਹ ਦੇਖੋ ਅਸਲੀ ਜਿਹੜਾ ਫਿਲਮਾਂ ਫਿਲਮਾਂ 'ਚ ਦੇਖਦੇ ਨੇ ਆਪਾਂ, ਟੁੱਟੀਆਂ ਘਰ, ਟੁੱਟੇ ਘਰ, ਸ਼ਰਾਪੀ ਤੇ ਕਹਿੰਦੇ, ਹੌਂਟਿਡ ਵੀ ਕਹਿੰਦੇ ਨੇ। ਆਹ ਵੇਖੋ ਉੱਪਰੋਂ ਕਹਿੰਦੇ ਤਿਰਾਸੀ ਪਤਾ ਨਹੀਂ ਕਿੰਨੇ ਪਿੰਡ ਸੀ ਰਾਤੋਂ ਰਾਤ ਖਾਲੀ ਕਰਨੇ ਪਏ, ਉਹਨਾਂ ਚੋਂ ਕੁਲਧਾਰਾ ਇੱਕ ਪਿੰਡ ਸੀ, ਸਾਰਾ ਬੰਜਰ ਹੋ ਗਿਆ। ਘਰ ਹੀ ਬਣੇ ਹੋਏ ਨੇ ਆਦੇ ਟੁੱਟ ਕੇ ਦੇਖੋ। ਆਹ ਕਮਰੇ ਕੁਮਰਿਆਂ ਦੀ ਆ ਵੱਲ, ਉਹ ਦਰਵਾਜ਼ੇ, ਸਾਰਾ ਪਿੰਡ ਭੁਚਾਲ ਨਾਲ ਢਹਿ ਗਿਆ ਸੀ ਪੂਰਾ ਦਾ ਪੂਰਾ। ਤਿਰਾਸੀ ਪਿੰਡ ਇੱਕ ਦਿਨ ਚ ਖਾਲੀ ਹੋ ਜਾਣੇ, ਹੈਨਾ ਕਿਰਨ?
ਹੋਰ ਵੱਡੀ ਗੱਲ ਆ ਯਾਰ।
ਬਹੁਤ ਵੱਡੀ ਗੱਲ ਹੈ। ਅਕਾਲ ਪੈ ਗਿਆ, ਸੋਕਾ ਪੈ ਗਿਆ ਸੀ। ਆ ਕਮਰਿਆਂ ਦੇ ਆ ਦੇਖੋ ਦਰਵਾਜ਼ੇ, ਆ ਸਾਰਾ ਪਿੰਡ ਹੀ ਹੈ। ਆ ਜੇ ਪਿੰਡ ਦੇਖ ਲਓ ਹੁਣ ਸਾਰਾ। ਇਹ ਮੈਨੂੰ ਲੱਗਦਾ ਇਹਨਾਂ ਨੇ ਰੀਕ੍ਰੀਏਟ ਕੀਤਾ ਹੋਣਾ ਇਹ ਵਾਲਾ। ਇੱਧਰ ਤਾਂ ਮੰਦਰ ਰਹਿ ਗਿਆ ਹੋਣਾ, ਇਹਨੂੰ ਰੀਕ੍ਰੀਏਟ ਕਰਤਾ ਹੋਣਾ, ਦੁਬਾਰਾ ਬਣਾਏ ਹੋਣੇ ਉੱਪਰੋਂ ਡੈਸਟ ਟੂਰਿਸਟ ਵਾਸਤੇ, ਹਨਾ ਕਿਰਨ?
ਆ ਛੱਤਾਂ ਵਿੱਚ ਤੇ ਜਿਹੜੀਆਂ ਬਾਲਿਆਂ ਉਹ ਵਾਲੀਆਂ ਲੱਕੜਾਂ ਵਾਲੀਆਂ ਸੀ
ਹੂੰ।
ਉਹਦੇ ਉੱਪਰ ਇਹਨਾਂ ਨੇ ਆਪ ਹੋਰ ਥੋੜਾ ਕਰਤਾ।
ਕਰਤਾ ਹੋਣਾ।
ਆਹ ਦੇਖੋ, ਇਹਦੇ ਅੰਦਰ ਵੀ ਛੱਤਾਂ ਲੱਪੇ ਬਣੀਆਂ।
ਹੂੰ। ਇਹ ਘਰ ਨੇ ਦੇਖ ਲਓ ਕਿੰਨਾ ਕਮਾਲ ਕਰ ਰੱਖੀ ਹੈ ਵੈਸੇ। ਕਿਸੇ ਜ਼ਮਾਨੇ ਨੇ ਗਰੀਬੀ ਵਾਲੇ ਘਰ, ਪੂਰਾ ਪਿੰਡ ਸੀ। ਓਏ ਬਾਬੂ, ਤੂੰ ਤਾਂ ਰੋਲਾ ਬੜਾ ਪਾਉਣਾ। ਹੂੰ। ਪੂਰੇ ਦੇਖ ਲਓ ਕਿ ਠੰਡੇ ਕਰਨੇ ਆ। ਛੱਤ ਦੇਖੋ ਬਾਲਿਆਂ ਵਾਲੀ ਪੂਰੀ। ਬਾਹਰ ਲੈ ਜਾਓ ਤੁਸੀਂ ਇਹਨੂੰ, ਜਾਓ। ਆ ਕਿਵੇਂ ਸ਼ੋਰਾ ਟਾਈਪ ਆਇਆ ਹੋਇਆ ਦੇਖੋ, ਡੰਡਿਆਂ ਦੀ ਛੱਤਾਂ ਬਣਾਈਆਂ ਹੋਈਆਂ। ਬਸ ਇਹਨੇ ਤਾਂ ਰੋ ਰਹੀ ਹੈ ਵੀ ਇਹਨੂੰ ਤੁਰਾਓ ਬਸ। ਸੁੱਤੀ ਉੱਠਦੀ ਹੈ ਨਾ, ਤੁਰਨਾ ਹੈ। ਕੋਈ ਨਹੀਂ ਪੁੱਤ, ਕੱਲ ਚੱਲਦੇ ਆ, ਜਿੰਨਾ ਮਰਜ਼ੀ ਤੁਰਨੀ। ਅੱਜ
ਬਸ ਬਸ ਬਸ, ਚਲੋ।
ਖਤਮ ਹੋ ਗਿਆ। ਆਹ ਸ਼ੂਟਿੰਗ ਚੱਲ ਰਹੀ ਹੈ, ਸ਼ੂਟਿੰਗ ਦਾ, ਸ਼ੂਟਿੰਗ ਵਾਲੇ ਜਾ ਰਹੇ ਨੇ।
ਸਾਊਥ ਦੀ ਮੂਵੀ ਹੈ।
ਕੌਣ ਸਾ ਹੈ?
ਕੌਣ ਸੀ ਫਿਲਮ ਹੈ?
ਟੀਵੀ ਦੇਖ ਲਾਂਗੇ। ਆ ਰਿਹਾ, ਚਲੀਏ ਹੁਣ ਫਿਰ। ਦੇਖ ਲਿਆ ਕੁਲਧਾਰਾ? ਠੀਕ ਹੈ, ਦੇਖ ਲਿਆ ਕੁਲਧਾਰਾ, ਵਧੀਆ ਸੀ ਨਾ? ਮਤਲਬ ਦੇਖੋ, ਕਿਸੇ ਟਾਈਮ ਲੋਕ ਰਹਿੰਦੇ ਸੀ ਤੇ ਅੱਜ ਉੱਜੜ ਗਿਆ ਪਿੰਡ, ਤੇ ਇਹਨੂੰ ਐਜ਼ ਅ ਲੋਕਾਂ ਨੇ ਸਿਰਫ ਉਜੜੇ ਹੋਏ ਲੋਕਾਂ ਦੇ ਪਿੰਡਾਂ ਨੂੰ ਦੇਖਣ ਨੂੰ ਐਜ਼ ਅ ਧੰਦਾ ਬਣਾ ਲਿਆ, ਹਨਾ? ਤੇ ਸਭ ਤੋਂ ਮਾੜੀ ਗੱਲ ਪਤਾ ਕੀ ਹੈ? ਇੱਥੇ ਇਤਿਹਾਸ ਪ੍ਰੋਪਰਲੀ ਨਹੀਂ ਲਿਖਦੇ, ਸਿਰਫ ਗਾਈਡ ਲੋਕ ਗਾਈਡ ਜੋ ਦੱਸਣਗੇ ਆਪਾਂ ਨੂੰ ਉਹੀ ਮੰਨਣਾ ਪਏਗਾ, ਕਿ ਨਹੀਂ? ਲੈ, ਹੁਣ ਸਾਡਾ ਇੱਥੇ ਬਾਬੂ ਠੀਕ ਹੋ ਗਿਆ। ਇਹ ਕਹਿੰਦੇ ਮੈਨੂੰ ਤੁਰਾਓ ਬਸ।
ਪੈਰ ਥੱਲੇ ਕਿੰਨੇ ਪੂਰੇ ਆਉਣੇ ਆ।
ਕੁੱਤਾ ਹੈਗਾ ਅੱਗੇ। ਲਓ ਜੀ, ਪਹੁੰਚ ਗਿਆ ਜੀ ਫੋਰਟ। ਇਹ ਜੈਸਲਮੇਰ ਦਾ ਕਿਲ੍ਹਾ ਜੀ, ਬੜਾ ਤਕੜਾ ਕਿਲ੍ਹਾ, ਬਹੁਤ ਵੱਡਾ ਕਿਲ੍ਹਾ, ਤੇ ਉੱਪਰ ਹਾਲੇ ਵੀ ਲੋਕ ਰਹਿੰਦੇ ਨੇ। ਉਹਦੇ ਧੋਤੀਆਂ ਸੁੱਕਣੇ ਪਾਈਆਂ ਜੇ। ਵੇ ਟੂ ਜੈਸਲਮੇਰ ਫੋਰਟ। ਹੁਣ ਇਹ ਥੱਲੇ ਲੰਘ ਰਹੇ, ਇਹਨਾਂ ਨੇ ਪੈਸੇ ਕਿਉਂ ਲੈ ਲੈਣੇ ਆਪਣੇ ਤੋਂ? ਪਰ ਮੈਨੂੰ ਲੱਗਦਾ ਕਿ ਡਰਾਮੇ ਕਰਦੇ।
ਬੰਦ ਹੋਣੇ ਆ।
ਦੇਖਦੇ ਹਾਂ, let's see, let's see.
ਇਸ ਤੋਂ ਅੱਗੇ।